Jai Malka Di.
ਹੁਣ ਤੁਹਾਨੂੰ ਅਸੀਂ ਇੱਕ ਕਹਾਣੀ ਸੁਣਾਣੀ ਹੈ, ਜ਼ਰਾ ਗੌਰ ਕਰਨਾ। ਇਹ ਕਹਾਣੀ ਸੁਣਾਵਾਂਗੇ ਵੀ ਔਰ ਇਹਦਾ ਜਵਾਬ ਵੀ ਤੁਸੀਂ ਦੇਣਾ ਸਾਨੂੰ। ਬੋਲੋ, ਦਿਓਗੇ ਕਿ ਨਹੀਂ? ਇਸ ਲਈ ਧਿਆਨ ਨਾਲ ਸੁਣਨੀ ਹੈ ਕਹਾਣੀ, ਕਿਉਂਕਿ ਤੁਸੀਂ ਮਾਲਕ ਦੇ ਦਰ ਤੇ ਆਏ ਹੋ। ਔਰ ਜਦ ਵੀ ਇਨਸਾਨ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੇ ਦਰ ਤੇ ਜਾਂਦਾ ਤਾਂ ਕੁਝ ਮੰਗਣ ਜਾਂਦਾ ਹੈ, ਕੁਝ ਪ੍ਰਾਪਤ ਕਰਨ ਜਾਂਦਾ ਹੈ। ਪਰ ਇੱਕ ਗੱਲ ਦੱਸ ਦਈਏ, ਮਿਲਦਾ ਕਿਹਨੂੰ ਹੈ? ਮਿਲਦਾ ਕਿਹਨੂੰ ਹੈ? ਜੀਵਨ 'ਚ ਖੁਸ਼ੀਆਂ ਕਿਹਦੇ ਆਉਂਦੀਆਂ ਹੈ? ਤਾਂ ਹੁਣ ਜ਼ਰਾ ਧਿਆਨ ਦੇਣਾ ਕਿ ਇੱਕ ਵਾਰ ਇੱਕ ਫਕੀਰ ਆਪਣੇ ਸੇਵਕ ਦੇ ਨਾਲ ਯਾਤਰਾ ਕਰ ਰਹੇ ਸੀ। ਯਾਤਰਾ ਕਰਦੇ ਕਰਦੇ ਉਹਨਾਂ ਦਾ ਨਿਯਮ ਸੀ ਕਿ ਜਦੋਂ ਸ਼ਾਮ ਹੋ ਜਾਣੀ, ਜਦੋਂ ਭੋਜਨ ਦਾ ਟਾਈਮ ਹੋਣਾ, ਉਹਨਾਂ ਨੇ ਇੱਕੋ ਹੀ ਘਰ ਦਾ ਦਰਵਾਜ਼ਾ ਖੜਕਾਣਾ। ਅਗਰ ਉੱਥੋਂ ਭੋਜਨ ਮਿਲ ਗਿਆ ਤਾਂ ਕਰ ਲੈਣਾ, ਜੇ ਨਹੀਂ ਮਿਲਿਆ ਤਾਂ ਰਾਤ ਭੁੱਖੇ ਗੁਜ਼ਾਰ ਦੇਣੀ। ਅੱਜ ਉਹ ਯਾਤਰਾ ਕਰਦੇ ਕਰਦੇ ਇੱਕ ਘਰ ਦੇ ਮੂਹਰੇ ਪਹੁੰਚੇ ਔਰ ਫਕੀਰਾਂ ਦੇ ਸੇਵਕ ਨੇ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੁੱਲਿਆ ਤਾਂ ਦੇਖਿਆ ਕਿ ਘਰ ਦਾ ਜੋ ਆਦਮੀ ਹੈ, ਉਹਨਾਂ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਸ ਵੇਲੇ ਸੇਵਕ ਨੇ ਕਿਹਾ ਕਿ ਅਸੀਂ ਬੜੀ ਦੂਰੋਂ ਯਾਤਰਾ ਕਰਦੇ ਆਏ ਹਾਂ, ਮੈਂ ਔਰ ਮੇਰਾ ਮੁਰਸ਼ਿਦ, ਮੇਰਾ ਗੁਰੂ, ਔਰ ਸਾਡਾ ਇਹ ਨਿਯਮ ਹੈ ਕਿ ਇੱਕੋ ਹੀ ਘਰ ਦਾ ਦਰਵਾਜ਼ਾ ਖੜਕਾਉਂਦੇ ਹਾਂ। ਅੱਜ ਇਸ ਘਰ ਦਾ ਦਰਵਾਜ਼ਾ ਖੜਕਾਇਆ, ਸੋ ਸਾਨੂੰ ਕੁਝ ਖਾਣ ਨੂੰ ਦਿਓ। ਜੇ ਤੁਸੀਂ ਦੇ ਦਿੱਤਾ ਤਾਂ ਖਾ ਲਵਾਂਗੇ, ਜੇ ਨਾ ਦਿੱਤਾ ਤਾਂ ਅਸੀਂ ਸਾਰੀ ਰਾਤ ਭੁੱਖੇ ਰਵਾਂਗੇ। ਤਾਂ ਉਸ ਵੇਲੇ ਉਹ ਘਰ ਦੇ ਮਾਲਕ ਨੇ ਕਿਹਾ ਕਿ ਆਓ, ਦਰਅਸਲ ਸਾਡੇ ਘਰ 'ਚ ਗਰੀਬੀ ਬਹੁਤ ਹੈ, ਅਸੀਂ ਕਈ ਵਾਰ ਲੂਣ ਦੇ ਨਾਲ ਹੀ ਰੋਟੀ ਖਾਈਦੀ ਹੈ, ਔਰ ਅੱਜ ਵੀ ਇਦਾਂ ਦਾ ਸਮਾਂ ਕਿ ਘਰ 'ਚ ਸਬਜ਼ੀ ਕੋਈ ਨਹੀਂ ਬਣੀ, ਸੋ ਕੁਝ ਰੋਟੀਆਂ ਹੈ ਜਿਨ੍ਹਾਂ ਦੇ ਨਮਕ ਲੱਗਾ ਹੋਇਆ ਹੈ, ਜੇ ਉਹ ਖਾਣੀਆਂ ਮਨਜ਼ੂਰ ਹੈ ਤੁਹਾਨੂੰ ਤਾਂ ਆ ਜਾਓ, ਆ ਕੇ ਭੋਗ ਲਗਾਓ। ਤਾਂ ਸੇਵਕ ਨੇ ਮਨ 'ਚ ਸੋਚਿਆ, ਭੁੱਖੇ ਰਹਿਣ ਨਾਲੋਂ ਤਾਂ ਚੰਗਾ ਕਿ ਲੂਣ ਨਾਲ ਹੀ ਖਾ ਲਈਏ। ਉਹਨੇ ਗੁਰੂ ਨੂੰ ਦੱਸਿਆ, ਫਕੀਰ ਉਹਦੇ ਨਾਲ ਗਏ, ਘਰ 'ਚ ਬੈਠੇ। ਘਰ 'ਚ ਬੈਠੇ ਉਹਨਾਂ ਨੇ ਫਕੀਰਾਂ ਮੂਹਰੇ ਰੋਟੀਆਂ ਰੱਖੀਆਂ। ਤਾਂ ਜਿਸਲੇ ਫਕੀਰ ਰੋਟੀ ਖਾਣ ਲੱਗੇ, ਪੁੱਛਿਆ ਕਿ ਬੇਟਾ ਤੁਸੀਂ ਵੀ ਕੁਛ ਖਾਧਾ ਕਿ ਨਹੀਂ? ਉਹ ਕਹਿੰਦੇ ਮਹਾਰਾਜ ਆਹੀ ਹੈ ਜੋ ਹੈ, ਤੁਹਾਡੇ ਮੂਹਰੇ ਰੱਖ ਦਿੱਤਾ। ਫਕੀਰਾਂ ਨੇ ਤੋੜ ਕੇ ਉਹਨਾਂ ਦੇ ਹੱਥ ਤੇ ਵੀ ਰੱਖਿਆ ਕਿ ਫਿਰ ਅਸੀਂ ਇਕੱਲਿਆਂ ਨੇ ਨਹੀਂ ਖਾਣੀ, ਰਲ ਕੇ ਖਾਂਦੇ ਹਾਂ। ਖਾਣਾ ਖਾਣ ਤੋਂ ਬਾਅਦ ਫਕੀਰ ਬੈਠੇ ਤਾਂ ਸੇਵਕ ਨੇ ਕਿਹਾ ਕਿ ਮਹਾਰਾਜ ਤੁਸੀਂ ਤਾਂ ਕਰਨੀ ਦੇ ਮਾਲਕ ਹੋ, ਸਭ ਕੁਝ ਕਰ ਸਕਦੇ ਹੋ, ਇਹਨਾਂ ਦੀ ਜ਼ਿੰਦਗੀ ਬਦਲੋ। ਹੁਣ ਇਹ ਘਰ ਦਾ ਨਮਕ ਖਾਧਾ ਹੈ ਤਾਂ ਕੁਝ ਐਸਾ ਕਰੋ ਕਿ ਇਹਨਾਂ ਦੀ ਦਰਿੱਦਰਤਾ ਦੂਰ ਹੋ ਜਾਵੇ, ਇਹਨਾਂ ਦੇ ਜੀਵਨ 'ਚ ਖੁਸ਼ੀਆਂ ਆ ਜਾਣ। ਤਾਂ ਉਸ ਵੇਲੇ ਫਕੀਰਾਂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ। ਅੱਖਾਂ ਬੰਦ ਕਰਨ ਤੋਂ ਬਾਅਦ ਫਕੀਰਾਂ ਨੇ ਅੱਖਾਂ ਖੋਲੀਆਂ, ਕਹਿੰਦੇ ਬੇਟਾ ਮੈਂ ਚਾਹੁੰਦਾ ਤਾਂ ਹਾਂ ਇਹ ਘਰ ਨੂੰ ਖੁਸ਼ੀਆਂ ਨਾਲ ਭਰ ਦੇਵਾਂ, ਪਰ ਕੀ ਕਰਾਂ, ਇਹਨਾਂ ਦੇ ਮਨ ਦੀ ਅਵਸਥਾ ਦੇਖ ਕੇ ਮੈਨੂੰ ਲੱਗਦਾ ਹੈ ਕਿ ਇਹਨਾਂ ਦੇ ਹਾਲਾਤ ਨਹੀਂ ਬਦਲਨੇ। ਕਿਉਂਕਿ ਜਦ ਵੀ ਇਨਸਾਨ ਨੇ ਕੁਝ ਪ੍ਰਾਪਤ ਕਰਨਾ ਹੋਵੇ, ਰੱਬ ਦੇ ਘਰੋਂ ਆਪਣੇ ਵਿਸ਼ਵਾਸ ਨਾਲ, ਆਪਣੀ ਸਮਝ ਨਾਲ ਹੀ ਬੰਦਾ ਪ੍ਰਾਪਤ ਕਰਦਾ ਹੈ। ਤਾਂ ਉਸ ਵੇਲੇ ਸੇਵਕ ਨੇ ਕਿਹਾ, ਮਹਾਰਾਜ ਮੇਰੀ ਮਿੰਨਤ ਹੈ, ਕਰੋ ਕੁਛ ਐਸਾ, ਤੁਸੀਂ ਤਾਂ ਸਭ ਕੁਝ ਕਰ ਸਕਦੇ ਹੋ। ਫਕੀਰ ਕਹਿੰਦੇ ਠੀਕ ਹੈ ਫਿਰ, ਜੇ ਤੈਨੂੰ ਲੱਗਦਾ ਤਾਂ ਕੋਸ਼ਿਸ਼ ਕਰਕੇ ਦੇਖ ਲੈਂਦੇ। ਹੁਣ ਜ਼ਰਾ ਧਿਆਨ ਦੇਣ ਵਾਲੀ ਗੱਲ ਹੈ ਕਿ ਫਕੀਰਾਂ ਨੇ ਇਸ਼ਾਰੇ ਨਾਲ ਤਿੰਨਾਂ ਨੂੰ ਬੁਲਾਇਆ। ਤਿੰਨ ਜਣੇ ਸੀ, ਘਰ ਦਾ ਮਾਲਿਕ, ਉਹਦੀ ਪਤਨੀ ਤਾਂ ਉਹਨਾਂ ਦਾ ਬੇਟਾ। ਤਿੰਨਾਂ ਨੂੰ ਬੁਲਾਇਆ ਫਕੀਰਾਂ ਨੇ। ਤਾਂ ਫਕੀਰ ਕਹਿੰਦੇ ਕਿ ਤੁਸੀਂ ਸਾਨੂੰ ਭੁੱਖਿਆਂ ਨੂੰ ਭੋਜਨ ਦਿੱਤਾ, ਤੁਹਾਡੀ ਇਸ ਸੇਵਾ ਭਾਵਨਾ ਤੋਂ ਸਾਨੂੰ ਬਹੁਤ ਖੁਸ਼ੀ ਹੋਈ ਹੈ, ਇਸ ਲਈ ਮੈਂ ਤੁਹਾਨੂੰ ਤਿੰਨਾਂ ਨੂੰ ਇੱਕ ਇੱਕ ਵਰਦਾਨ ਦੇਣਾ ਚਾਹੁੰਦਾ ਹਾਂ। ਇੱਕ ਇੱਕ ਵਰਦਾਨ, ਤੁਸੀਂ ਜੋ ਮੰਗੋਗੇ ਉਹ ਤੁਹਾਨੂੰ ਮਿਲੇਗਾ। ਇਸ ਲਈ ਇਹ ਬੇਟਾ ਪਹਿਲਾਂ ਔਰਤ ਦੀ ਤਰਫ ਇਸ਼ਾਰਾ ਕੀਤਾ ਕਿ ਪਹਿਲਾਂ ਤੇਰੀ ਵਾਰੀ ਹੈ, ਮੰਗ ਲੈ ਜੋ ਮੰਗਣਾ ਹੈ। ਔਰਤ ਨੇ ਕਿਹਾ, ਸੱਚਮੁੱਚ ਮਿਲੇਗਾ ਜੋ ਮੈਨੂੰ ਚਾਹੀਦਾ ਹੈ? ਉਸ ਲਈ ਫਕੀਰ ਨੇ ਕਿਹਾ ਹਾਂ। ਸੇਵਕ ਨੇ ਵੀ ਕਿਹਾ, ਤੁਹਾਨੂੰ ਨਹੀਂ ਪਤਾ ਇਹ ਕਰਨੀ ਵਾਲੇ ਫਕੀਰ ਹੈ, ਤੁਸੀਂ ਮੰਗ ਕੇ ਤਾਂ ਦੇਖੋ। ਤਾਂ ਔਰਤ ਨੇ ਮੰਗਿਆ। ਔਰਤ ਕਹਿੰਦੀ ਠੀਕ ਹੈ ਫਿਰ, ਜੇ ਮੈਨੂੰ ਵਰਦਾਨ ਦੇਣਾ ਤਾਂ ਮੈਨੂੰ ਵਰਦਾਨ ਇਹ ਦਿਓ ਕਿ ਮੈਨੂੰ ਇਹ ਸੰਸਾਰ ਦੀ ਸਭ ਤੋਂ ਸੁੰਦਰ ਔਰਤ ਬਣਾ ਦਿਓ। ਫਕੀਰਾਂ ਨੇ ਆਸ਼ੀਰਵਾਦ ਦਿੱਤਾ ਕਿ ਜਾ, ਜੋ ਤੂੰ ਮੰਗਿਆ ਰੱਬ ਤੈਨੂੰ ਦੇਵੇ। ਹੱਥ ਉਠਾਉਣ ਦੀ ਦੇਰ ਸੀ ਕਿ ਔਰਤ ਦਾ ਰੂਪ ਬਦਲ ਗਿਆ, ਉਹ ਸੰਸਾਰ ਦੀ ਸਭ ਤੋਂ ਸੁੰਦਰ ਔਰਤ ਬਣ ਗਈ। ਹੁਣ ਜਦੋਂ ਘਰ ਵਾਲਿਆਂ ਨੇ ਦੇਖਿਆ ਹੈ, ਮੈਂ ਇਹਦੇ ਸਾਹਮਣੇ ਬੁੜਾ ਜਿਹਾ, ਸਧਾਰਨ ਜਿਹਾ, ਸੋਹਣੀ ਔਰਤ ਬਣ ਗਈ ਹੈ, ਕਮਾਲ ਦੀ ਗੱਲ ਹੈ। ਉਹਨੂੰ ਜਲਨ ਹੋਣ ਲੱਗ ਪਈ ਮਨ ਦੇ ਵਿੱਚ। ਫਕੀਰ ਨੇ ਕਿਹਾ, ਬੇਟਾ ਤੇਰੀ ਵਾਰੀ, ਹੁਣ ਤੂੰ ਮੰਗ। ਹੁਣ ਘਰ ਵਾਲੇ ਨੇ ਮਨ 'ਚ ਸੋਚਿਆ, ਇਹ ਇੰਨੀ ਸੋਹਣੀ ਬਣ ਗਈ ਹੈ, ਕੱਲ ਨੂੰ ਕਿਸੇ ਰਾਜੇ ਮਹਾਰਾਜੇ ਕੋਲ ਚਲੀ ਗਈ ਮੈਨੂੰ ਛੱਡ ਕੇ, ਕਿਉਂਕਿ ਹੁਣ ਮੇਰੇ ਜਿਹੇ ਗਰੀਬ ਦੇ ਕੋਲ ਤਾਂ ਰਹਿਣਾ ਨਹੀਂ। ਇੰਨੀ ਸੁੰਦਰ, ਸੰਸਾਰ ਦੀ ਸਭ ਤੋਂ ਸੁੰਦਰ, ਅਪਸਰਾਵਾਂ ਨਾਲੋਂ ਵੀ ਸੋਹਣੀ, ਹੁਣ ਪਤਾ ਨਹੀਂ ਇਹਨੇ ਮੈਨੂੰ ਛੱਡ ਕੇ ਕਿਤੇ ਚਲੇ ਜਾਣਾ। ਮਨ 'ਚ ਜਲਨ ਹੋਈ, ਡਰ ਵੀ ਹੋਇਆ, ਫਿਕਰ ਵੀ ਹੋਈ। ਉਹਨਾਂ ਕਿਹਾ, ਮਹਾਰਾਜ ਮੈਂ ਇਹੀ ਮੰਗਦਾ, ਇਹਨੂੰ ਬਾਂਦਰੀ ਬਣਾ ਦਿਓ। ਹੈਂ, ਬਣ ਕੇ ਬੈਠੀ ਹੈ ਸੋਹਣੀ, ਬਣਾਓ ਇਹਨੂੰ ਬਾਂਦਰੀ। ਹੁਣ ਸੰਤਾਂ ਨੇ ਫਿਰ ਹੱਥ ਚੱਕਿਆ ਫਕੀਰਾਂ ਨੇ, ਕਹਿੰਦੇ ਜਾ ਜੋ ਤੂੰ ਮੰਗਿਆ ਹੋ ਗਿਆ। ਔਰਤ ਬਾਂਦਰੀ ਬਣ ਗਈ। ਹੁਣ ਔਰਤ ਬਾਂਦਰੀ ਬਣ ਕੇ ਉੱਥੇ ਕਦੀ ਸਿਰ 'ਚ ਖਾਜ ਕਰੇ, ਜਿੱਦਾਂ ਬਾਂਦਰਾਂ ਦਾ ਕੰਮ ਹੁੰਦਾ, ਕਦੀ ਇੱਧਰ ਟਪੂਸੀਆਂ ਮਾਰੇ ਉੱਧਰ। ਹੁਣ ਸੰਤਾਂ ਨੇ ਲੜਕੇ ਨੂੰ ਕਿਹਾ, ਬੇਟਾ ਹੁਣ ਤੇਰੀ ਵਾਰੀ ਹੈ, ਤੂੰ ਮੰਗ। ਉਸ ਲਈ ਲੜਕੇ ਨੇ ਦੇਖਿਆ ਕਿ ਮੇਰੀ ਮਾਂ ਬਾਂਦਰੀ ਬਣੀ ਬੈਠੀ ਹੈ, ਕਮਾਲ ਦੀ ਗੱਲ ਹੈ। ਮਨ 'ਚ ਕੀ ਸੋਚਿਆ? ਕਹਿੰਦਾ ਮਹਾਰਾਜ ਮੈਂ ਤਾਂ ਇਹੀ ਚਾਹੁੰਦਾ ਮੇਰੀ ਮਾਂ ਨੂੰ ਪਹਿਲਾਂ ਵਰਗੀ ਬਣਾ ਦਿਓ, ਮੈਨੂੰ ਮੇਰੀ ਮਾਂ ਚਾਹੀਦੀ ਹੈ। ਫਕੀਰਾਂ ਨੇ ਤੀਜੀ ਵਾਰ ਹੱਥ ਖੜਾ ਕੀਤਾ, ਕਹਿੰਦੇ ਜਾ ਬੇਟਾ ਜੋ ਤੂੰ ਮੰਗਿਆ ਤੈਨੂੰ ਮਿਲੇਗਾ। ਉਹ ਬਾਂਦਰੀ ਪਹਿਲਾਂ ਵਰਗੀ ਔਰਤ ਬਣ ਕੇ ਉੱਥੇ ਬੈਠੀ ਹੈ। ਤਾਂ ਸੰਤਾਂ ਨੇ ਸੇਵਕ ਨੂੰ ਕਿਹਾ, ਤੈਨੂੰ ਬੇਟਾ ਕਿਹਾ ਸੀ ਨਾ, ਅਸੀਂ ਕੋਸ਼ਿਸ਼ ਵੀ ਕਰ ਲਈਏ ਤਾਂ ਇਹਨਾਂ ਦੀ ਹਾਲਾਤ ਬਦਲ ਨਹੀਂ ਸਕਦੇ, ਕਿਉਂਕਿ ਹਾਲਾਤ ਉਦੋਂ ਬਦਲਦੇ ਜਦੋਂ ਬੰਦੇ ਦੀ ਸੋਚ ਬਦਲਦੀ ਹੈ, ਜਦੋਂ ਬੰਦੇ ਦਾ ਮਨ ਬਦਲਦਾ ਹੈ।
ਹੁਣ ਅਸੀਂ ਦੱਸਣਾ ਕੀ ਚਾਹੁੰਦੇ ਹਾਂ? ਇਹ ਕਹਾਣੀ ਤੋਂ ਕੁਝ ਸਮਝ ਆਉਂਦੀ ਹੈ? ਔਰਤ ਨੇ ਮੰਗਿਆ, ਆਦਮੀ ਨੇ ਮੰਗਿਆ, ਬੇਟੇ ਨੇ ਮੰਗਿਆ, ਤਿੰਨਾਂ ਨੇ ਮੰਗਿਆ, ਪਰ ਹਾਲਾਤ ਕਿਉਂ ਨਹੀਂ ਬਦਲੇ? ਕਾਰਨ ਕੀ ਸੀ? ਔਰਤ ਨੇ ਮੰਗਿਆ ਆਪਣੇ ਵਾਸਤੇ, ਸਿਰਫ ਆਪਣੀ ਸੋਚਿਆ ਕਿ ਮੈਨੂੰ ਸੰਸਾਰ ਦੀ ਸਭ ਤੋਂ ਸੁੰਦਰ ਔਰਤ ਬਣਾ ਦਿਓ। ਤਾਂ ਪਰਮਾਤਮਾ ਵੀ ਕਹਿੰਦਾ, ਅਗਰ ਆਪਣੇ ਹਾਲਾਤ ਬਦਲਨੇ ਐ ਤਾਂ ਸਿਰਫ ਆਪਣੇ ਬਾਰੇ ਨਾ ਸੋਚ। ਹੁਣ ਦੂਜੇ ਆਦਮੀ ਨੇ ਕੀ ਮੰਗਿਆ? ਉਹਦੇ ਅੰਦਰ ਕੀ ਸੀ? ਜਲਨ ਸੀ, ਈਰਖਾ ਸੀ, ਕੋਈ ਅੱਗੇ ਕਿੱਦਾਂ ਵੱਧ ਜਾਵੇ, ਕੋਈ ਤਰੱਕੀ ਕਿੱਦਾਂ ਕਰ ਜਾਵੇ, ਕੋਈ ਸਫਲ ਕਿੱਦਾਂ ਹੋ ਜਾਵੇ। ਹੁਣ ਕਈ ਹੁੰਦੇ ਨਾ, ਉਹ ਦੂਜਿਆਂ ਨੂੰ ਅੱਗੇ ਵਧਦਾ ਦੇਖ ਕੇ, ਦੂਜਿਆਂ ਨੂੰ ਤਰੱਕੀ ਕਰਦਾ ਦੇਖ ਕੇ ਸੜਦੇ ਔਰ ਅੰਦਰੋਂ ਅੰਦਰ ਕੀ ਕਹਿੰਦੇ ਆ? ਰੱਬਾ ਇਹਨਾਂ ਨੂੰ ਥੱਲੇ ਕਰ ਦੇ, ਜਾਂ ਇਹ ਤਰੱਕੀ ਕਿਉਂ ਕਰ ਰਹੇ ਆ, ਇਹ ਗੱਡੀਆਂ 'ਚ ਕਿਉਂ ਘੁੰਮ ਰਹੇ ਆ? ਤਾਂ ਐਸੇ ਇਨਸਾਨ ਜਿਹੜੇ ਦੂਜਿਆਂ ਨਾਲ ਜਲਨ ਕਰਦੇ, ਈਰਖਾ ਕਰਦੇ, ਉਹ ਵੀ ਕਦੀ ਅੱਗੇ ਨਹੀਂ ਵੱਧ ਸਕਦੇ। ਔਰਤ ਵੀ ਅੱਗੇ ਨਹੀਂ ਵੱਧ ਪਾਈ ਕਿਉਂਕਿ ਉਹਨਾਂ ਆਪਣੇ ਬਾਰੇ ਸੋਚਿਆ। ਆਦਮੀ ਵੀ ਅੱਗੇ ਨਹੀਂ ਵੱਧ ਪਾਇਆ ਕਿਉਂਕਿ ਉਹਨੇ ਈਰਖਾ ਕੀਤੀ, ਜਲਨ ਕੀਤੀ। ਜੇ ਉਹ ਇੰਨੀ ਗੱਲ ਕਹਿ ਦਿੰਦਾ ਕਿ ਮਹਾਰਾਜ ਇਹ ਦੁਨੀਆ ਦੀ ਸਭ ਤੋਂ ਸੁੰਦਰ ਔਰਤ ਹੋ ਗਈ ਤਾਂ ਮੈਨੂੰ ਵੀ ਦੁਨੀਆ ਦਾ ਸਭ ਤੋਂ ਸੁੰਦਰ ਆਦਮੀ ਬਣਾ ਦਿਓ, ਕਮ ਸੇ ਕਮ ਕੁਛ ਤਾਂ ਮਿਲ ਹੀ ਜਾਣਾ ਸੀ ਉਹਨਾਂ ਨੂੰ। ਪਰ ਉਹਨੇ ਆਪਣੇ ਵਧਣ ਬਾਰੇ ਨਹੀਂ ਸੋਚਿਆ, ਉਹਨੇ ਉਹਦੇ ਨਾਲ ਈਰਖਾ ਕੀਤੀ, ਇਹ ਕਿੱਦਾਂ ਵੱਧ ਗਈ, ਇਹਨੂੰ ਥੱਲੇ ਲਿਆਵਾਂ। ਇੱਦਾਂ ਕਈ ਬੰਦੇ ਦੇਖਦੇ ਆ, ਉਹਦੀ ਕੋਠੀ ਬੜੀ ਕਿਉਂ ਆ? ਇਹ ਨਹੀਂ ਕੋਸ਼ਿਸ਼ ਕਰਦੇ ਕਿ ਮੈਂ ਮਿਹਨਤ ਕਰਕੇ ਉਹ ਤੋਂ ਵੀ ਅੱਛਾ ਕਰਨ ਦੀ ਕੋਸ਼ਿਸ਼ ਕਰਾਂ, ਬਲਕਿ ਉਹ ਕੋਸ਼ਿਸ਼ ਕਰਦੇ ਕੋ ਮਿਲਿਆ ਕਿਸੇ ਤਰ੍ਹਾਂ ਇਦਾਂ ਦੀਆਂ ਚਾਲਾਂ ਚੱਲੀਏ, ਇਹਨੂੰ ਵੀ ਥੱਲੇ ਗਿਰਾਈਏ। ਬੋਲੋ, ਸਮਝਦੇ ਹੋ ਕਿ ਨਹੀਂ? ਕਈ ਦੂਜੇ ਨੂੰ ਗਿਰਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਜਰਾ ਧਿਆਨ ਦੇਣਾ ਕਿ ਅਗਰ ਤੁਸੀਂ ਕੁਝ ਹਾਸਲ ਕਰਨਾ ਚਾਹੁੰਦੇ ਹੋ ਤਾਂ ਨਾ ਕਿਸੇ ਨੂੰ ਗਿਰਾਉਣ ਦੀ ਔਰ ਨਾ ਕਿਸੇ ਨਾਲ ਈਰਖਾ, ਕਿਸੇ ਨਾਲ ਦਵੈਸ਼ ਰੱਖਣ ਦੀ, ਤਾਂ ਨਾ ਹੀ ਸਿਰਫ ਆਪਣੇ ਬਾਰੇ ਸੋਚੋ, ਬਲਕਿ ਮੰਗਣਾ ਕੀ ਹੈ। ਹੁਣ ਲੜਕੇ ਨੇ ਜਰਾ ਗੌਰ ਕਰਨੀ, ਮੰਗਿਆ ਕਿ ਮੇਰੀ ਮਾਂ ਜਿੱਦਾਂ ਦੀ ਸੀ ਇਹਨੂੰ ਪਹਿਲਾਂ ਵਰਗੀ ਕਰ ਦਿਓ। ਤਾਂ ਹੁਣ ਹਾਲਾਤ ਕੀ ਹੋਏ? ਵਰਦਾਨ ਤਿੰਨੇ ਹੀ ਸੀ, ਪਰ ਤਿੰਨੇ ਹੀ ਵਰਦਾਨ ਪੂਰੇ ਕਰਨ ਤੋਂ ਬਾਅਦ ਵੀ ਉਹਨਾਂ ਦੇ ਜੀਵਨ 'ਚ ਕੋਈ ਫਰਕ ਨਹੀਂ ਆਇਆ। ਤੇ ਇੱਕ ਗੱਲ ਤੁਸੀਂ ਵੀ ਯਾਦ ਰੱਖੋ ਹਮੇਸ਼ਾ ਕਿ ਜਦ ਵੀ ਮੰਗੋ ਤਾਂ ਸਿਰਫ ਪਰਿਵਾਰ ਵਾਸਤੇ ਹੀ ਨਾ ਮੰਗੋ, ਨਹੀਂ ਤਾਂ ਤੁਹਾਡੇ ਹਾਲਾਤ ਵੀ ਉੱਥੇ ਦੇ ਉੱਥੇ ਹੀ ਰਹਿ ਜਾਣਗੇ। ਜੇ ਮੰਗਣ ਦਾ ਮੌਕਾ ਮਿਲੇ ਤਾਂ ਕੀ ਕਹਿਣਾ ਹੈ? ਜਿੱਦਾਂ ਗੁਰੂਆਂ ਨੇ ਕਿਹਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਵੀ ਮੰਗੋ ਤਾਂ ਇਹ ਮੰਗੋ ਕਿ ਐ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਦੇ, ਸਭ ਨੂੰ ਤੰਦਰੁਸਤੀ ਦੇ, ਸਭ ਦੇ ਰਿਜ਼ਕ ਵਿੱਚ ਬਰਕਤ ਦੇ, ਸਭ ਦੀ ਝੋਲੀ ਖੁਸ਼ੀਆਂ ਨਾਲ ਭਰ ਦੇ, ਸਭ ਦੇ ਘਰਾਂ 'ਚ ਪਿਆਰ ਹੋਵੇ, ਸੁੱਖ ਹੋਵੇ, ਸ਼ਾਂਤੀ ਹੋਵੇ। ਜਦੋਂ ਇਹ ਅਰਦਾਸ ਕਰਾਂਗੇ ਜਿਹਦੇ 'ਚ ਸਭ ਦਾ ਭਲਾ ਹੋਏਗਾ ਤਾਂ ਤੁਸੀਂ ਆਪ ਵੀ ਅੱਗੇ ਵਧੋਗੇ ਤੇ ਸੰਸਾਰ ਵੀ ਸੁੱਖਾਂ ਦਾ ਘਰ ਬਣ ਜਾਏਗਾ।
ਸਮਝ ਰਹੇ ਹੋ ਕਿ ਨਹੀਂ? ਇਸ ਲਈ ਜੇ ਮੰਗਣ ਦਾ ਮੌਕਾ ਮਿਲੇ ਤਾਂ ਸਭ ਦੇ ਵਾਸਤੇ ਮੰਗ ਲਓ ਕਿ ਸਭ ਨੂੰ ਖੁਸ਼ੀਆਂ ਦਿਓ, ਸਭ ਨੂੰ ਤੰਦਰੁਸਤੀ ਦੇ ਮੇਰੇ ਮਾਲਿਕ, ਸਭ ਦੇ ਜੀਵਨ 'ਚ ਖੁਸ਼ੀਆਂ ਭਰ ਦੇ, ਸਭ ਦੀਆਂ ਤਕਲੀਫਾਂ ਦੁੱਖਾਂ ਨੂੰ ਦੂਰ ਕਰ ਦੇ, ਸਭ ਤੇ ਕਿਰਪਾ ਕਰ ਦੇ, ਇਹ ਸੰਸਾਰ ਨੂੰ ਸੁੰਦਰ ਬਣਾ ਦੇ, ਪਿਆਰ ਨਾਲ ਭਰਪੂਰ ਕਰ ਦੇ, ਹਰ ਤਰਫ ਖੁਸ਼ੀਆਂ ਹੋਣ, ਤੰਦਰੁਸਤੀ ਹੋਵੇ, ਹਰ ਪਾਸੇ ਬਰਕਤਾਂ ਹੋਣ, ਰਹਿਮਤਾਂ ਹੋਣ। ਜਦੋਂ ਸਭ ਦੇ ਵਾਸਤੇ ਮੰਗਾਂਗੇ ਤਾਂ ਸਮਝ ਲਓ ਸਾਡੀ ਸੋਚ ਉਸ ਉਚਾਈ ਤੇ ਪਹੁੰਚ ਗਈ ਹੈ ਕਿ ਜਿੱਥੇ ਇਹ ਪਰਮਾਤਮਾ ਨਾਲ ਜੁੜ ਜਾਏਗੀ, ਕਿਉਂਕਿ ਪਰਮਾਤਮਾ ਵੀ ਸਭ ਦੇ ਵਾਸਤੇ ਕਰਦਾ ਹੈ। ਜਦੋਂ ਤੁਸੀਂ ਵੀ ਸਭ ਦੇ ਵਾਸਤੇ ਕਰੋਗੇ ਤਾਂ ਤੁਹਾਡੀ ਸੋਚ ਪਰਮਾਤਮਾ ਨਾਲ ਮਿਲ ਜਾਂਦੀ ਹੈ, ਤਾਂ ਜਿਹੜੀ ਸੋਚ ਪਰਮਾਤਮਾ ਨਾਲ ਮਿਲ ਜਾਂਦੀ ਹੈ ਉਹ ਸੋਚ ਪੂਰੀ ਵੀ ਜ਼ਰੂਰ ਹੁੰਦੀ ਹੈ। ਸਮਝ ਆ ਰਹੀ ਹੈ ਕਿ ਨਹੀਂ? ਇਸ ਲਈ ਜਦ ਵੀ ਮੰਗੋ ਸਭ ਦੇ ਵਾਸਤੇ ਮੰਗੋ, ਇਹ ਨਾ ਕਹੋ ਮੈਨੂੰ ਮਿਲੇ, ਮੈਨੂੰ ਅਮੀਰ ਬਣਾ ਦੇ, ਮੈਨੂੰ ਤੰਦਰੁਸਤੀ ਦੇ ਦੇ। ਐ ਪਰਮਾਤਮਾ ਸਭ ਨੂੰ ਤੰਦਰੁਸਤੀ ਦੇ, ਸਭ ਨੂੰ ਖੁਸ਼ੀਆਂ ਦੇ, ਸਭ ਦੀ ਝੋਲੀ ਖੁਸ਼ੀਆਂ ਨਾਲ ਭਰ ਦੇ। ਕਿਉਂਕਿ ਜਦੋਂ ਸਭ ਦੇ ਵਾਸਤੇ ਮੰਗਦੇ ਹਾਂ ਤਾਂ ਸਾਡੇ ਦਿਲ ਚੋਂ ਨਫ਼ਰਤ ਮਿਟ ਜਾਂਦੀ ਹੈ। ਜ਼ਰਾ ਗੌਰ ਕਰਨਾ, ਹੁੰਦਾ ਹੈ ਕਿ ਨਹੀਂ? ਬੰਦਾ ਉਹਦੇ ਵਾਸਤੇ ਮੰਗਦਾ ਜਿਹਦੇ ਨਾਲ ਪਿਆਰ ਹੁੰਦਾ ਹੈ। ਜਦੋਂ ਸਭ ਦੇ ਵਾਸਤੇ ਮੰਗਦੇ ਹੋ ਤਾਂ ਫਿਰ ਪਿਆਰ ਫੈਲੇਗਾ, ਖੁਸ਼ੀਆਂ ਫੈਲਣਗੀਆਂ, ਤਾਂ ਫਿਰ ਹੀ ਇਹ ਸੰਸਾਰ ਖੁਸ਼ੀਆਂ ਦਾ ਘਰ ਬਣੇਗਾ। ਇਸ ਲਈ ਅੱਜ ਤੋਂ ਜੇ ਤੁਸੀਂ ਵੀ ਮੰਗਣਾ ਹੈ, ਠੀਕ ਹੈ, ਜੇ ਬਿਮਾਰੀ ਹੈ, ਤਕਲੀਫ ਹੈ, ਦੁੱਖ ਹੈ, ਤਾਂ ਆਪਣੇ ਵਾਸਤੇ ਤੁਸੀਂ ਬੇਨਤੀ ਕਰਦੇ ਹੋ, ਰੱਬਾ ਮੇਰਾ ਦਰਦ ਦੂਰ ਕਰ ਦੇ। ਤਾਂ ਇਹ ਸੋਚੋ ਇਦਾਂ ਦੇ ਦਰਦ ਨਾਲ ਪਤਾ ਨਹੀਂ ਕਿੱਥੇ ਕਿੱਥੇ ਕਿੰਨੇ ਜੀਵ ਪੀੜਤ ਬੈਠੇ ਹੋਣਗੇ। ਜੇ ਬੰਦਾ ਇੰਨਾ ਹੀ ਕਹਿੰਦਾ ਰੱਬਾ ਮੇਰਾ ਦਰਦ ਦੂਰ ਕਰ ਦੇ, ਨਾਲ ਇਹ ਵੀ ਕਹੋ ਕਿ ਐ ਪ੍ਰਮਾਤਮਾ ਜਿਹਨੂੰ ਵੀ ਆਹ ਤਕਲੀਫ ਹੈ ਨਾ, ਉਹ ਸਭ ਦੀਆਂ ਤਕਲੀਫਾਂ ਨੂੰ ਦੂਰ ਕਰ ਦੇ। ਕਿਉਂਕਿ ਅਸੀਂ ਕਈ ਵਾਰ ਦੱਸਿਆ ਹੈ ਕਿ ਕਈ ਵੇਰਾਂ ਤੁਹਾਡੀ ਇੱਕ ਛੋਟੀ ਜਿਹੀ ਦੁਆ ਅਰਦਾਸ ਦੂਜੇ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੀ ਹੈ। ਕਿਉਂਕਿ ਪਰਮਾਤਮਾ ਦਾ ਵੀ ਇਹ ਕਹਿਣਾ ਹੈ ਕਿ ਜਦੋਂ ਤੂੰ ਦੂਸਰੇ ਵਾਸਤੇ ਮੰਗਦਾ ਹੈ ਤਾਂ ਫਿਰ ਉਹ ਜਲਦੀ ਪੂਰੀ ਹੁੰਦੀ ਹੈ। ਇੱਥੇ ਇੱਕ ਜਾਂਦੇ ਜਾਂਦੇ ਗੱਲ ਕਵਾਂਗੇ, ਫਿਰ ਸਤਸੰਗ ਦੀ ਸਮਾਪਤੀ ਕਰਾਂਗੇ। ਇਹ ਗੱਲ ਆਪਣੇ ਦਿਲ ਤੇ ਲਿਖ ਲਿਓ ਕਿ ਇੱਕ ਦਿਨ ਬਾਬਾ ਫਰੀਦ ਤੋਂ ਕਿਸੇ ਨੇ ਪੁੱਛਿਆ ਕਿ ਐ ਬਾਬਾ ਫਰੀਦ, ਖੁਦਾ ਕਿਹੜੀ ਦੁਆ ਕਬੂਲ ਕਰਦਾ ਹੈ? ਜ਼ਰਾ ਧਿਆਨ ਦੇਣਾ। ਤਾਂ ਉਸ ਵੇਲੇ ਬਾਬਾ ਫਰੀਦ ਨੇ ਜਵਾਬ ਦਿੱਤਾ ਕਿ ਜਿਹੜੀ ਦੁਆ ਤੂੰ ਆਪਣੇ ਵਾਸਤੇ ਕਰਦਾ ਹੈ ਉਹ ਦੁਆ ਨਹੀਂ ਰੱਬ ਕਬੂਲ ਕਰਦਾ, ਪਰ ਜਿਹੜੀ ਦੁਆ ਦੂਸਰਾ ਤੇਰੇ ਵਾਸਤੇ ਕਰਦਾ ਹੈ ਰੱਬ ਉਹ ਦੁਆ ਜਲਦੀ ਕਬੂਲ ਕਰਦਾ ਹੈ। ਸਮਝ ਆਈ ਕੋਈ ਗੱਲ? ਇਹਨੂੰ ਜ਼ਰਾ ਸਮਝੋ ਕਿ ਜਿਹੜੀ ਤੂੰ ਆਪਣੇ ਵਾਸਤੇ ਦੁਆ ਕਰਦਾ ਹੈ ਉਹ ਕਈ ਵਾਰ ਕਬੂਲ ਨਹੀਂ ਹੁੰਦੀ, ਪਰ ਜਦੋਂ ਕੋਈ ਦੂਸਰਾ ਤੇਰੇ ਵਾਸਤੇ ਦੁਆ ਕਰਦਾ ਹੈ ਉਹ ਕਦੀ ਵਿਅਰਥ ਨਹੀਂ ਜਾਂਦੀ, ਉਹ ਜ਼ਰੂਰ ਕਬੂਲ ਹੁੰਦੀ ਹੈ। ਹੁਣ ਇਹ ਤੋਂ ਪਤਾ ਕੀ ਲੱਗਦਾ ਹੈ? ਉਹ ਕਹਿੰਦੇ ਜਿਹੜੀ ਤੂੰ ਆਪਣੇ ਵਾਸਤੇ ਕਰਦਾ ਹੈ, ਆਪਣੇ ਵਾਸਤੇ ਬੰਦਾ ਰੋਜ਼ ਕਰਦਾ, ਮੈਨੂੰ ਆਹ ਮਿਲੇ ਉਹ ਮਿਲੇ, ਉਹ ਕਹਿੰਦੇ ਉਹ ਹੋ ਸਕਦਾ ਕਬੂਲ ਨਾ ਹੋਵੇ, ਪਰ ਜਦੋਂ ਕੋਈ ਦੂਜਾ ਤੇਰੇ ਵਾਸਤੇ ਦੁਆ ਕਰਦਾ ਤਾਂ ਕਬੂਲ ਜ਼ਰੂਰ ਹੁੰਦੀ ਹੈ। ਦੂਜੇ ਦਾ ਮਤਲਬ ਹੈ ਜਦੋਂ ਫਰਜ਼ ਕਰੋ ਤੁਸੀਂ ਕੋਈ ਇਦਾਂ ਦਾ ਕਰਮ ਕਰਦੇ ਹੋ ਕਿ ਦੂਜਾ ਕਵੇ ਰੱਬ ਤੇਰਾ ਭਲਾ ਕਰੇ, ਤਾਂ ਫਿਰ ਉਹ ਦੁਆ ਰੱਬ ਦੇ ਘਰ ਜ਼ਰੂਰ ਕਬੂਲ ਹੁੰਦੀ ਹੈ। ਸੋ ਬਾਬਾ ਫਰੀਦ ਨੇ ਕਿਹਾ ਇਦਾਂ ਦੇ ਕਰਮ ਕਰ ਤਾਂ ਕਿ ਦੂਜੇ ਤੈਨੂੰ ਦੁਆਵਾਂ ਦਿੰਦੇ ਹੀ ਰਹਿਣ।
ਸਮਝ ਆਈ ਕਿ ਨਹੀਂ? ਹੁਣ ਕਿਸੇ ਭੁੱਖੇ ਨੂੰ ਖਾਣਾ ਖਿਲਾਉਂਦੇ ਹੋ, ਦੁਆ ਦੇਗਾ ਕਿ ਨਹੀਂ ਤੁਹਾਨੂੰ? ਕਿਸੇ ਗਿਰੇ ਹੋਏ ਨੂੰ ਉਠਾਉਂਗੇ, ਦੁਆ ਦੇਗਾ ਕਿ ਨਹੀਂ ਤੁਹਾਨੂੰ? ਕਿਸੇ ਦੀ ਮਦਦ ਕਰੋਗੇ, ਦੁਆ ਦੇਗਾ ਕਿ ਨਹੀਂ ਤੁਹਾਨੂੰ? ਕਿਸੇ ਨਾਲ ਹੱਸ ਕੇ ਬੋਲੂਗੇ, ਕਿਸੇ ਨਾਲ ਚੰਗਾ ਕਰੋਗੇ ਤਾਂ ਦੁਆ ਦੇਗਾ ਕਿ ਨਹੀਂ? ਇਸ ਲਈ ਆਪਣੀ ਜ਼ਿੰਦਗੀ ਨੂੰ ਇਦਾਂ ਦਾ ਬਣਾ ਲਓ ਕਿ ਜਿੱਧਰ ਹੀ ਗੁਜ਼ਰ ਜਾਓ, ਇੰਨਾ ਅੱਛਾ ਕਰਮ ਕਰਦੇ ਚਲੇ ਜਾਓ ਕਿ ਦੂਜੇ ਤੁਹਾਨੂੰ ਦੁਆਵਾਂ ਦਿੰਦੇ ਚਲੇ ਜਾਣ, ਤਾਂ ਤੁਹਾਡੇ ਜ਼ਿੰਦਗੀ 'ਚ ਰਹਿਮਤਾਂ ਦੀ ਬਰਸਾਤ ਸਦਾ ਹੁੰਦੀ ਰਹੇਗੀ। ਕਿਉਂਕਿ ਆਪਣੇ ਵਾਸਤੇ ਜਦੋਂ ਬੰਦਾ ਮੰਗਦਾ ਹੈ ਤਾਂ ਕਈ ਵਾਰ ਉਹ ਵੀ ਚੀਜ਼ਾਂ ਮੰਗ ਲੈਂਦਾ ਜੋ ਦੂਜੇ ਵਾਸਤੇ ਚੰਗੀਆਂ ਨਹੀਂ ਹੁੰਦੀਆਂ। ਬੋਲੋ, ਹੁੰਦਾ ਹੈ ਕਿ ਨਹੀਂ? ਪਰ ਜਦੋਂ ਦੂਜਾ ਦੁਆ ਕਰੇਗਾ ਤੁਹਾਡੇ ਵਾਸਤੇ ਤਾਂ ਫਿਰ ਜ਼ਰਾ ਸੋਚੋ, ਤੁਹਾਨੂੰ ਉਹ ਮਿਲੇਗਾ ਜੋ ਤੁਹਾਡੇ ਜੀਵਨ ਵਿੱਚ ਤੁਸੀਂ ਚਾਹੁੰਦੇ ਹੋ, ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ। ਇਸ ਲਈ ਆਪਣੇ ਜੀਵਨ ਨੂੰ ਐਸਾ ਬਣਾਓ, ਕਿਉਂਕਿ ਹਜ਼ਰਤ ਮੂਸਾ ਅਲੈਹਿਸ ਸਲਾਮ ਨੇ ਵੀ ਇਹ ਗੱਲ ਕਹੀ ਹੈ। ਜਦੋਂ ਕਿਸੇ ਨੇ ਪੁੱਛਿਆ ਕਿ ਐ ਮੂਸਾ, ਤੁਸੀਂ ਐਡੀ ਉੱਚੀ ਮੰਜ਼ਿਲ ਤੇ ਕਿਹੜੀ ਦੁਆ ਕਰਕੇ ਪਹੁੰਚੇ, ਕਿਹੜੀ ਦੁਆ ਨਾਲ ਇੱਥੇ ਤੱਕ ਪਹੁੰਚੇ? ਤਾਂ ਮੂਸਾ ਨੇ ਕਿਹਾ, ਮੈਂ ਆਪਣੀ ਦੁਆ ਨਾਲ ਇੱਥੇ ਤੱਕ ਨਹੀਂ ਪਹੁੰਚਾ, ਮੈਂ ਆਪਣੀ ਦੁਆ ਨਾਲ ਇੱਥੇ ਤੱਕ ਨਹੀਂ ਪਹੁੰਚਾ। ਫਿਰ ਕਿੱਦਾਂ? ਉਹ ਕਹਿੰਦੇ, ਮੈਂ ਪਹੁੰਚਾ ਆਪਣੀ ਮਾਂ ਦੀਆਂ ਦੁਆਵਾਂ ਨਾਲ ਇੱਥੇ ਤੱਕ। ਮਾਂ ਮੈਨੂੰ ਦੁਆਵਾਂ ਦਿੰਦੀ ਸੀ ਕਿ ਰੱਬ ਤੈਨੂੰ ਉੱਚੀ ਮੰਜ਼ਿਲ ਦੇਵੇ। ਮੈਂ ਆਪਣੀ ਮਾਂ ਦੀ ਸੇਵਾ ਕਰਦਾ ਸੀ ਤਾਂ ਮਾਂ ਦੀਆਂ ਦੁਆਵਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਇਸੇ ਲਈ ਤਾਂ ਹਜ਼ੂਰ ਗੌਸ ਵੀ ਕਹਿੰਦੇ ਸੀ ਕਿ ਮਾਤਾ ਪਿਤਾ ਦੀ ਦੁਆ ਤਾਂ ਮੁਰਸ਼ਿਦ ਦੀ ਦੁਆ ਇਨਸਾਨ ਦੀ ਤਕਦੀਰ ਨੂੰ ਬਦਲ ਕੇ ਰੱਖ ਦਿੰਦੀ ਹੈ। ਕਿਉਂਕਿ ਮੁਰਸ਼ਿਦ ਜਦੋਂ ਸਾਡੇ ਵਾਸਤੇ ਦੁਆ ਕਰਦਾ ਹੈ, ਮਾਤਾ ਪਿਤਾ ਜਦੋਂ ਸਾਡੇ ਵਾਸਤੇ ਦੁਆ ਕਰਦੇ ਹੈ, ਤਾਂ ਸਾਡੀ ਤਕਦੀਰ ਵੀ ਬਦਲ ਜਾਂਦੀ ਹੈ। ਇਸ ਲਈ ਉਹ ਕਰਮ ਕਰੀਏ ਕਿ ਦੂਜੇ ਸਾਨੂੰ ਦੁਆਵਾਂ ਦਿੰਦੇ ਰਹਿਣ, ਤਾਂ ਫਿਰ ਤੁਹਾਡੇ ਜੀਵਨ 'ਚ ਖੁਸ਼ੀਆਂ ਸਦਾ ਆਉਂਦੀਆਂ ਰਹਿਣਗੀਆਂ।